ਟੋਏ 'ਚ ਨਾ ਡਿੱਗ ਲਈ, ਇੱਧਰ ਕਰ।
ਕਿੱਧਰ ਟੋਆ?
ਚੱਲ ਚੱਲ।
ਇੱਥੇ ਕਿਹੜਾ ਟੋਆ?
ਹੈਗਾ ਦੀ।
ਵਿਚਾਲੇ ਪਤੰਦਰਾ
ਉਹ ਦੀ ਉਹ ਖੋਲਿਆ ਹੋਇਆ।
ਉਹ ਨਾ ਕਿਤੇ ਵੀ ਉਹ ਖੋਲਿਆ ਦੀ ਗੱਟਰ ਜਾ ਖੋਲਿਆ ਜਿੱਥੋਂ।
ਹੋਰ।
ਇੱਥੇ ਕਿਹੜਾ ਹੁਣ ਪ- ਲੱਗੂ ਪਤਾ ਵੀ ਕਿ ਕਿੱਥੇ ਆ ਟੋਆ ਕਿੱਥੇ ਨਾ।
ਪਾਣੀ ਪੈਂਦਾ ਉੱਥੇ, ਪਤਾ ਲੱਗਦਾ ਕਿਉਂ ਨਹੀਂ?
ਅੱਛਾ, ਦੇਖ ਲਈ ਕਿਤੇ ਵਿੱਚ ਡਿੱਗ ਜੇ
ਬੁਲਬੁਲਾ ਮਾਰਦਾ ਉੱਥੇ।
ਤੇ ਆਹ ਤੇ ਉਦੋਂ ਪਤਾ ਗੱਡੀ ਤਾਂ ਟੱਪ ਜਾਂਦੀ ਆ ਹੁਣ
ਟੱਪਦਾ ਜੇ ਟਾਇਰ ਹੀ ਡੇਗ ਲੈਂਦਾ।
ਨਾ, ਟਾਇਰ ਵੀ ਲੰਘ ਜਾਂਦਾ ਉਹਦੇ ਤੋਂ।
ਕਈ ਉਹਦਾ ਚੌੜੇ ਹੁੰਦੇ ਨੇ ਮੈਂ ਯਾਰ।
ਸ਼ਹਿਰ ਵਿੱਚ ਪਾਣੀ
ਚੱਲ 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 ਚੱਲ, ਖਿੱਚ ਤੇ ਉਧਰ ਹੀ ਲੈ ਕੇ।
ਉਹ ਉਧਰ ਹੀ ਪਊਗਾ।
ਅੱਜ ਤਾਂ ਮੀਂਹ ਫੁੱਲ ਪੈ ਗਿਆ ਨਾ, ਕੱਲ ਤਾਂ ਰਾਤ ਦੀ ਮੀਂਹ ਨੇ ਨਾ ਹੋਏ।
ਸੜਕ ਡੋਬੀ ਆ ਯਾਰ, ਗੱਲ ਇਹਦਾ ਨਜ਼ਾਰਾ ਲਿਆ ਤਾਂ ਕਿਆ ਹੋਇਆ ਸੀ ਵੀ ਜੀਰੀਆਂ ਡੋਬੂਗਾ ਕਿਸਾਨਾਂ ਦੀਆਂ ਵੀ ਹਲੇ ਨਾ ਲਾਓ ਜੀਰੀਆਂ।
ਜੀ ਜੀ ਤੈਨੂੰ ਕਿਹਾ ਸੀਗਾ ਵੀ ਮੱਕੀ, ਮੈਂ ਕਿਹਾ ਜਿੱਦਣ ਮੱਕੀ ਨੂੰ ਇਹਨੂੰ ਚਰੀ ਨੂੰ ਪਾਣੀ ਲਾਤਾ, ਉਦਣ ਹੀ ਮੀਂਹ ਪਾ ਦੂਗਾ।
ਉਹਦਾ ਰਾਤ ਹੀ ਪੰਮੀ ਨਹੀਂ ਹਟਿਆ ਤਾਂ ਮੈਂ ਤਾਂ ਕਿਹਾ ਸੀ, ਮੈਂ ਕਿਹਾ ਨਾ ਓਏ ਰਹਿਣ ਦੋ, ਮੈਂ ਕਿਹਾ ਚੱਲ ਫੇਰ ਕਰੂੰਗਾ ਯਾਰ।
ਚੱਲ ਨਾਲੇ ਗਿੱਲੀ ਚਰੀ, ਮੱਕੀ ਚਰੀ ਗਿੱਲੀ ਹੋ ਗਈ, ਨਾਲੇ ਮੀਂਹ ਪੈ ਗਿਆ।
ਚੱਲ ਤਾਂ ਨਹਿਰ ਦਾ ਪਾਣੀ ਸੀ, ਉਹ ਵੀ ਊਂ ਵੀ ਖਰਾਬ ਹੋਣਾ ਸੀ, ਆਪਣੀ ਚਰੀ 'ਚ ਲੱਗ ਗਿਆ। ਆਪਣੇ ਕਿਹੜਾ ਮੋਟਰ ਚਲਾਈ ਆ ਵੀ ਖਰਾਬ ਕੀਤਾ ਪਾਣੀ।
ਹੂੰ।
ਤੇ ਮੱਕੀ ਰਮਾਉਣ ਵਾਲੀ ਸੀ ਆਪਣੀ ਤਾਂ, ਗੰਨਾ ਰਮਾਉਣ ਵਾਲਾ ਸੀ, ਗੰਨਾ ਰਮ ਗਿਆ, ਗੰਨਾ ਧੋਤੀ, ਮੱਕੀ ਧੋਤੀ ਗਈ, ਹੁਣ
ਮੱਕੀ ਰਮ ਗਈ, ਧੋ ਗਈ, ਗੰਨਾ ਧੋਤਾ ਗਿਆ।
ਗੰਨਾ ਸਾਫ਼ ਹੋ ਗਿਆ, ਸਪਰੇਅ ਕਰ ਦਾਂਗੇ ਅੱਜ।
ਮੀਂਹ ਪੈਂਦੇ ਜੀ ਕਰ ਦੋਗੇ।
ਬਸ ਜਦੋਂ ਮੀਂਹ ਹਟ ਗਿਆ, ਇੱਥੇ ਦੇਖ ਲਈ, ਇੱਥੇ ਨਾ ਕੋਈ ਹੋਵੇ।
ਕਿੰਨਾ ਪਾਣੀ ਹੋਵੇ। ਉਹਦਾ ਕੁਛ ਨਹੀਂ ਹੈਗਾ, ਚੱਲ ਹੁਣ।
ਲੈ ਵੀ ਮੋਟਰਸਾਈਕਲ ਖੜ ਗਿਆ, ਪਾਣੀ ਪੈ ਗਿਆ ਮੋਟਰਸਾਈਕਲ 'ਚ। ਇੱਕ ਊਂ ਤਿੰਨ ਬੈਠੇ ਸੀ। ਲੈ ਵੀ ਸਾਰਾ ਸ਼ਹਿਰ ਵਿਹਲਾ।
ਬਾਹਰ ਆ ਵੀ ਕੁੱਟਣਾ ਜਾ ਕੇ।
ਹਰਾ ਕੁੱਟਦਾ ਹੁਣ ਉਹਦਾ ਦਾਤ ਚੜ੍ਹਦੇ ਨੇ, ਦਾਤ ਚੜ੍ਹਨ ਦੇ ਟਾਈਮ ਲੱਗੂ, ਹਰਾ ਕੁੱਟਣ ਨਹੀਂ ਲੱਗਦਾ ਉਹਦਾ। ਲਓ ਜੀ, ਹੁਣ ਆਪਾਂ ਕਾਲਜ ਕੋਲੇ ਆ ਗਏ, ਸੀਰੀਅਸ ਕਾਲਜ ਕੋਲੇ ਜੀ। ਇੱਕ ਸਾਲ ਗਾਲਿਆ ਆਪਾਂ ਨੇ,
ਇੱਕ ਸਾਲ ਕਾ ਤਿੰਨ ਸਾਲਾਂ 'ਚ ਤਾਂ ਗਈ ਨਹੀਂ ਆਪਾਂ।
ਤਿੰਨ ਸਾਲ ਪੂਰੇ ਗਏ ਨਹੀਂ, ਫਿਰ ਆਪਾਂ ਬੀਸੀ ਲੱਗ ਦੀ ਕਰਨਾ।
ਕਰਦੇ ਇੱਕ ਸਾਲ ਗਾ ਲਿਆ ਆਪਾਂ ਨੇ।
ਉਹ ਤਾਂ ਕਾਲਜ ਬਹੁਤ ਉਹ ਹੁੰਦੇ ਤਾਂ ਸਟੂਡੈਂਟ ਹੀ ਨਹੀਂ ਰਹੇ, ਉਹਦਾ ਸਟੂਡੈਂਟ ਅੱਧੇ ਹੋਣਗੇ ਲੱਗਦਾ ਕਿ ਉਹ ਉਹ ਨਹੀਂ ਨੇ।
ਉਨੀ ਨੇ ਸਟੂਡੈਂਟ, ਸਟੂਡੈਂਟ ਨਹੀਂ ਘਟਦੇ।
ਪਰ ਹੁਣ ਬੀਸੀ ਉਹ ਹੋ ਗਈ ਇੱਥੇ, ਪੀਜੀਡੀਸੀ ਹੋ ਗਈ, ਦੂਜੇ ਕੋਰਸ, ਸਾਰੇ ਕੋਰਸ ਹੋ ਗਏ ਕੰਪਿਊਟਰ ਕਮੈਟਰੀ ਵਾਲੇ।
ਸਭ ਕੁ ਸਾਰੇ ਕੋਰਸ ਹੋ ਗਏ ਉਰੇ ਤਾਂ ਨਾ।
ਲੈ ਵੀ ਕਹਾਂ ਗੱਡੀਆਂ ਫੇਰ ਖੜੀਆਂ ਨੇ, ਕਿ ਕਿੱਧਰ ਜਾਣਗੀਆਂ ਉਹ?
ਪੱਤੀ ਜੀ ਦੇਖਣਾ ਨਹੀਂ, ਪੱਤੀ ਜੀ ਹੈਗੀ ਸਹੀ।
ਪੱਤੀ ਨਹੀਂ ਆਉਂਦੀ ਐ। ਲੈ ਵੀ ਇੱਕ ਗੱਡੀ ਤਾਂ ਵਾਪਸ ਹੋ ਗਈ, ਡੁੱਬ ਜੂ ਗੱਡੀ। ਇੱਕ ਡੁੱਬੀ ਖੜੀ ਹੈ ਓਏ, ਆਪਣੇ ਨੀ ਡੁੱਬਦੀ
ਨਾ ਨਾ, ਇਹਦਾ ਕਿੱਧਰ ਡੱਬੂਗੀ।
ਤੇ ਉਹ ਦੇਖ ਨੀ ਕਿ ਕਿਤੇ ਟੋਏ ਜਾਣ ਉਰੇ।
ਐ ਸੁਨਾਮ ਦਾ ਬਹੁਤ ਜ਼ਿਆਦਾ ਪਾਣੀ ਆ ਨਾ, ਇਹ ਜਲੋ ਜਲ ਹੋ ਗਿਆ ਨਾ ਕੰਮ।
ਦੇਖੋ ਜੀ, ਸੁਨਾਮ ਡੁੱਬਿਆ ਖੜਿਆ ਹੁਣ। ਤੇ ਉਹ ਦੇਖ ਨੀ ਕਿਤੇ ਇੱਥੇ ਉਹ ਹੋਵੇ ਕਿ ਤੇ
ਪਤਾ ਲੱਗੂਗਾ ਇਹਦੇ ਵੀ ਪਾਣੀ ਗੌਰ ਰੱਖੀ,
ਕਿਤੇ ਪੁਲੀ ਚ ਡਿੱਗ ਜੇ। ਪਰ ਇੱਥੇ ਆਲੇ ਦੁਆਲੇ ਤੇ ਨਾਲੀਆਂ ਬਣੀਆਂ ਹੋਈਆਂ ਨੇ ਨਾ।
ਨਾਲੀਆਂ ਵੀ ਬਣੀਆਂ ਨੇ।
ਲੈ ਵੀ ਤਾਂ ਡੁੱਬ ਗਿਆ ਓਏ। ਮੈਂ ਨਾ ਉਹ ਉੱਥੇ ਵੱਡੇ ਰੋਡ ਕਰ ਲਾਂਦੇ ਆਪਾਂ ਤਾਂ ਓਏ। ਹਾਂ ਓਏ,
ਚੱਲ ਹੁਣ ਤਾਂ ਕੀ ਕਰੇਗਾ ਵੱਡੇ ਰੋਡ, ਹੁਣ ਕੀ ਕਿੱਧਰ ਜਾਏਗਾ ਵੱਡੇ ਰੋਡ?
ਹੈਂ
ਉਹਨਾਂ ਕੱਢ ਲਈ ਗੱਡੀ
ਜੇ ਸਕਾਰਪੀਓ ਨਿਕਲੀ ਆਪਣੀ ਕਿਉਂ ਨਾ ਨਿਕਲੇ ਹੈ। ਲੈ ਵੀ ਘਰ ਡੁੱਬੇ ਖੜੇ ਨੇ ਇੱਥੇ।
ਉਹਦੀ ਭੈਣ ਦੇ।
ਕਿੰਨਾ ਪਾਣੀ ਤੇ ਲੜ ਕੇ ਗਿਆ ਓਏ ਹੋ ਹੋ, ਥੋੜੀ ਭਾਵੇਂ ਉੱਤੇ ਚੜਦਾ ਸੀ।
ਵੱਡੇ ਰੋਡ ਉਹ ਫਿਰ ਉਧਰ ਉੱਪਰ ਦੀ ਕਰਨੀ ਪੈਂਦੀ, ਉਧਰ ਦੀ ਵਿੱਚ ਦੀ ਤਾਂ ਜਾ ਨਹੀਂ ਸਕਦੇ ਸੀ ਆਪਾਂ, ਵਿੱਚ ਦੀ ਤਾਂ ਜਾ ਨਹੀਂ ਸਕਦੇ ਸੀ, ਅੰਡਰ ਬ੍ਰਿਜ ਦੀ ਤਾਂ
ਓਹੋ ਹੋ ਰੱਬਾ, ਕਿੰਨਾ ਕਿੰਨਾ ਕਿਵੇਂ ਦਾਣਾ ਮੰਡੀ ਕਰ ਲਾਂਦੇ ਇੱਥੇ।
ਦਾਣਾ ਮੰਡੀ ਦੀ ਕਿੱਧਰ ਦੀ ਕਰਦਾ?
ਉਹ ਤੇ ਕਾਲਜੋਂ ਸਿੱਧੀ ਬਾਹਰ ਬਾਹਰ
ਹਾਂ ਉੱਥੋਂ ਦੀ ਜਾ ਸਕਦੀ ਸੀ ਨਾ।
ਤੇ ਗਊਸ਼ਾਲਾ ਵਾਲੇ ਰੋੜਾ ਆ ਮੋਟਰਸਾਈਕਲ ਵਿੱਚ ਹੀ ਡੁੱਬਿਆ ਹੁੰਦਾ ਓਏ।
ਹਾਂ ਉਹ ਪਤਾ ਖੜਾ ਨਾ ਗੱਡੀ ਗੁੱਡੀ ਨਾ ਖੜਾ।
ਓ ਹੋ ਹੋ, ਮੈਂ ਤਾਂ ਇੱਥੇ ਦੇਖੀ ਆ ਪਾਣੀ ਜਾ ਓਏ, ਤੇ ਗਾਹਾਂ ਵੀ ਹੈ।
ਉਹ ਉੱਥੇ ਉਹ ਉੱਥੇ ਤੱਕ ਹੀ ਆ। ਮੈਂ ਜਵਾਕ ਜੇ ਫਿਰਦੇ ਨੇ ਦੇਖ ਤੂੰ
ਮੈਂ ਤਾਂ ਗੱਡੀ ਵੀ ਨਾ ਖੜ ਜੇ ਆਪਣੀ ਤਾਂ ਕਿਤੇ।
ਜੀ। ਚੱਲ ਤੂੰ ਪੁੱਠੇ ਨਹੀਂ ਬੋਲਦੇ। ਮੈਂ ਕਿਸ਼ਤੀਆਂ ਇਹ ਤੇਰੇ ਯਾਰ ਲੱਤ
ਹਾਂ ਠੀਕ ਹੋਊਗਾ ਮੋਟਰਸਾਈਕਲ ਜਾਂ ਮੈਂ ਰੇਤ ਦੀ ਦੇਤੀ ਤੂੰ ਨੂੰ ਟਪਾ ਕੋਈ ਹੋਰ ਦੱਸ।
ਮੈਂ ਦੇ ਯਾਰ ਕਿੱਧਰ ਲਈ ਫਿਰਦਾ ਇਹਨੂੰ, ਟੰਗੀ ਫਿਰਦਾ ਮੀਂਹ ਚ।
ਕੱਪੜੇ ਆਏ ਰੱਬਾ, ਕਿੰਨਾ ਕਿੰਨਾ ਪਾਣੀ ਆ।
ਮੈਂ ਟਰੱਕ ਹੀ ਵਾਲਾ ਕਿਵੇਂ ਖੜ ਗਿਆ, ਤੋਰ ਲਾ ਭੈਣ ਦੇ ਕਦਮਾਂ ਕਹਿੰਦੇ। ਹੁਣ ਤਾਂ ਘਟ ਗਿਆ ਉਰੇ ਤਾਂ,
ਇੱਥੇ ਘਟ ਗਿਆ, ਇੱਥੇ ਉੱਚਾ, ਇੱਥੇ ਸੁਨਾਮ ਅੱਧਾ ਡੁੱਬ ਗਿਆ ਜੀ।
ਖੜ ਜਾ ਨੂੰ ਕੱਢ ਲੈਣ ਦੇ ਕਿੱਧਰ ਕੱਢੇਗਾ ਇਹਦੇ ਉੱਪਰ।
ਵਾਪਸ ਮੁੜੂ ਪੈਂਦਾ ਯਾਰ। ਚੱਲ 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 ਚੱਲ, ਇਹਦੇ ਮੂੜ ਦੀ ਕਰ ਲੈ ਇੱਧਰ ਦੀ।
ਤੇ ਇੱਧਰ ਦੀ ਕਰਾਂਗਾ, ਇੱਥੇ ਵੀ ਟੋਏ ਜਿਹੇ ਨੇ।
ਟੋਏ ਬੋਚ ਕੇ ਸਾਈਡ ਜੀ ਦੀ ਕਰਨੀ ਨਾਲ ਲੱਗ ਗਈ। ਪਰਾਂ ਪਰਾਂ ਪਰਾਂ, ਚੱਲ ਚੱਲ ਚੱਲ, ਪੱਕੀ ਆ ਰੋੜਾ। ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ। ਇਹਦਾ ਕੋਈ ਅੰਬਾਂ ਵਾਲਾ ਵੀ ਨਹੀਂ ਆਇਆ ਵੀ ਤੂੰ ਅੰਬ ਲੈ ਜੀਏ।
ਅੰਬਾਂ ਦਾ ਅੱਜ ਫਿਰ ਇੰਨੇ ਤਾਂ ਖੜੇ ਸੀ ਅੰਬ ਵਾਲੇ।
ਕਿੱਥੇ ਖੜੇ ਸੀ ਓਏ?
ਜਾਓ ਗਾ ਤੋਂ ਲੈ ਲਈ ਜੇ ਅੰਬੇ ਖਾਣੇ ਨੇ ਕਿ ਕੱਲ੍ਹ ਅੰਮ੍ਰਿਤਸਰ ਨੂੰ ਜਾਏਗਾ।
ਨਾ ਅੰਬ ਉੱਧਰ ਦਾ ਕੀ ਕਰਾਂਗੇ ਲੈ ਆ ਕੇ,
ਟੌਫੀਆਂ
ਟੌਫੀਆਂ ਲੈ ਚੱਲਾਂਗੇ,
ਲੈ ਲੈ ਜਾਂ ਚੂਸਣ ਵਾਲੀਆਂ।
ਟੌਫੀਆਂ ਲਿਆਵਾਂਗੇ। ਉਹਦਾ ਥੋੜਾ ਟਾਈਮ ਬਾਅਦ ਤਾਂ ਤਾਰਦੇ ਕਰਨਗੇ, ਗੁਰਦੁਆਰੇ ਦਿਖਾਉਂਦੇ ਜਾਣਗੇ ਤਾਂ
ਹਾਂ ਹਾਂ, ਮਹਿਤਿਆਣਾ ਸਾਹਿਬ ਇੱਥੋਂ ਦਾ ਦਿਖਾਉਣਗੇ ਪਹਿਲਾਂ, ਮਹਿਤਿਆਣਾ ਸਾਹਿਬ,
ਮੈਨੂੰ ਨਾ ਪਹਿਲਾਂ ਦਿਖਾਉਣਗੇ ਇਹ ਜਾਂ ਮੈਂ ਇੱਥੇ ਆਣਾ, ਫਿਰ ਇਸ ਤੋਂ ਬਾਅਦ ਮੈਨੂੰ ਲੱਗਦਾ ਉਹ
ਫੇਰ ਆਊਗਾ ਤਰਨ ਤਾਰਨ।
ਨਾ ਨਾ ਫਿਰ ਇੱਥੇ ਵਾਲਾ ਰਾਏਕੋਟ ਵਾਲਾ।
ਹਾਂ, ਰਾਏਕੋਟ ਵਾਲਾ, ਰਾਏਕੋਟ ਵਾਲਾ ਫਿਰ ਬਰਨਾਲੇ ਨੂੰ ਜਾਣਗੇ ਉੱਥੋਂ।
ਹਾਂ ਹਾਂ ਹਾਂ,
ਹਾਂ, ਰਾਏਕੋਟ ਵਾਲਾ ਦਿਖਾਉਣਗੇ,
ਫੇਰ ਤਰਨਾ ਤਾਰਨ ਕਣੀ ਜਾਣਗੇ।
ਫਿਰ ਫੇਰ ਜਾਣਗੇ ਤਰਨ ਤਾਰਨ ਨੂੰ। ਹੈ
ਤਾਂ ਮੈਂ ਕਿਹਾ ਦੇਖ ਆਵਾਂਗੇ ਗੁਰਦੁਆਰੇ ਸਾਰੇ ਨਾਲੇ।
ਚਲੋ ਅਸੀਂ ਤਾਂ ਦੇਖ ਆਏ ਪਏ ਤੇ ਇੰਨੇ ਕੁ ਤਾਂ
ਮੈਂ ਇੱਥੇ ਦਾ ਮੈਂ ਦੇਖਿਆ ਹੋਇਆ, ਉਹ ਵੀ ਦੇਖਿਆ ਹੋਇਆ,
ਤਰਨ ਤਾਰਨ।
ਤਰਨ ਤਾਰਨ ਵਾਲਾ ਨਹੀਂ ਦੇਖਿਆ ਹੋਇਆ, ਅੰਮ੍ਰਿਤਸਰ ਵੀ ਤਾਂ ਗਿਆ ਹੋਇਆ ਮੈਂ। ਚੱਲ ਚੱਲ ਆਇਆ ਵੀ ਅੱਜ ਤੋਂ ਬਾਅਦ ਜਾ ਕੇ ਨਹੀਂ ਆਏ।
ਆਹ ਇੱਥੇ ਇੱਕ ਉਹ ਦਿਖਾਉਣਗੇ ਖਡੂਰ ਸਾਹਿਬ ਵਾਲਾ। ਲਓ ਜੀ, ਹੁਣ ਬਕਸੀ ਵਾਲੇ ਰੋਡ ਆ ਗਏ। ਦੇਖਿਆ ਕਿੰਨਾ ਕੁ ਫੁੱਲ ਆ, ਇਹ ਵੀ ਫੁੱਲ ਲੱਗਦਾ ਭਾਈ। ਇਹ 'ਚ ਵੀ ਬਹੁਤ ਪਾਣੀ ਖੜਿਆ ਯਾਰ, ਇਹ 'ਚ ਵੀ ਫੁੱਲ ਪਾਣੀ ਖੜਿਆ ਯਾਰ। ਹੈ
ਫਿਰ ਆਪਾਂ ਨੂੰ ਪਹਿਲਾਂ ਫੜਾ ਕੇ ਆਵਾਂਗੇ, ਆਹ ਲਾਈ ਆਵਾਂਗੇ ਨਾ।
ਕੀ? ਹਾਂ, ਇਹ ਤਾਂ ਲਾਈ ਆਵਾਂਗੇ। ਉਹ ਡੰਡਾ ਯਾਰ ਰਹਿ ਗਿਆ ਕੱਲਾ।
ਫਿਰ ਹੁਣ ਕੀ ਕਰੀਏ ਜਦੋਂ ਮਿਲੀ ਨਹੀਂ।
ਲਓ ਜੀ, ਹੁਣ ਆਪਾਂ ਟੱਪਿਆ ਏ ਮੀਂਹ, ਹੁਣ ਉਨੀ ਉਤਰੂਗਾ।
ਮੀਂਹ ਮੰਗਦੇ ਸੀ ਕਹਿੰਦੇ ਚੱਕ ਚਲੋ ਜਾਂ ਤੋਰ ਲੱਗਦੇ ਭੈਣ ਦੇ ਯਾਰ ਨੂੰ ਖੜਾਈਏ ਜਾਂਦਾ।
ਜਿੰਨੀ ਪਹਿਲਾਂ ਗਰਮੀ ਪਾਈ ਆ, ਉਨੀ ਰੱਬ ਨੇ ਮੀਂਹ ਪਾਉਣਾ, ਦੇਖ ਲਾ ਹੁਣ।
ਐਨੂੰ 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 ਐਨੂੰ
ਲਓ ਜੀ, ਹੁਣ ਚਾੜਾਂਗੇ ਆਪਾਂ ਵੀਡੀਓ ਫੇਸਬੁੱਕ ਤੇ, YouTube ਤੇ, ਇੰਸਟਾ ਤੇ। ਪੇਜ ਨੂੰ ਕਰ ਲਿਓ ਫੋਲੋ।
ਹੜ ਬੋਤੀ ਓਏ, ਆ ਤੜ ਬੋਤੀ।
ਹੈਂ, ਡੁੱਬ ਗਈ ਓਏ।
ਹਾਂ,
ਚਾਰੇ ਗਊ ਇੱਥੇ ਬੈਠੇ ਨੇ, ਖੜੇ ਨੇ ਮੀਂਹ 'ਚ, ਕੋਈ ਨਹੀਂ ਸਾਂਭ ਰਿਹਾ ਇਹਨਾਂ ਨੂੰ। ਇਹ ਵੀ ਇੱਕ ਦਿਨ ਇਹਨਾਂ ਦਾ ਟਾਈਮ ਸੀ ਤੇ ਬਲਦ ਬੱਟੇ ਜ਼ਮੀਨ ਸੰਭਾਲ ਦਿੰਦੇ ਸੀ।
ਸਾਈਡ ਤੇ
ਹਲੇ ਵੀ ਮੀਂਹ ਪਈ ਜਾਂਦਾ ਬਹੁਤ ਜ਼ਿਆਦਾ। ਤੂੰ ਉਹਦਾ ਮੋਬਾਈਲ ਚੱਕ ਲਿਆ,
ਹਾਂ ਪਿਆ।
ਉਹ ਹਟ ਗਿਆ ਕੁਛ ਹੈਂ।
ਉਹ ਕਹਿੰਦਾ ਸੀ ਪਚਾਸੀ ਰੁਪਏ ਲਾ, ਜਵਾਕ ਜਾ ਉਹਨੂੰ ਕਹਿੰਦਾ ਕਹਿੰਦਾ ਕੱਟ ਕੇ ਪਚਾਸੀ ਰੁਪਏ ਲਾ ਇਹਨਾਂ ਨੂੰ।
ਉਹ ਕਹਿੰਦਾ ਉਹਦਾ ਮੈਂ ਫੋਨ ਤੇ ਆਖਦਾ, ਮੈਂ ਕਹਿੰਦਾ ਵੀ ਪੈਸੇ ਦੇ ਗਿਆ, ਚੱਲ ਕਹਿੰਦਾ ਜਾਂ ਪੈਸੇ।
ਹਾਂ, ਉਹਨੂੰ ਇਹਦੀ ਵੀ ਹੋਰ ਪਾਸੇ ਵਗ ਜਾਣਗੇ।
ਹਾਂ, ਮੈਂ ਮਿਸਤਰੀ ਨਾਲ ਮੈਂ ਕਿਹਾ ਗੱਲ ਕਰ ਲਾ, ਮੈਂ ਕਿਹਾ ਪੈਸੇ ਦੇ ਗਿਆ ਵੀ ਉਹ ਤਾਂ ਉਹ ਸੌ ਉਹ ਪਰਲੇ ਤੋਂ ਉਹਦੇ ਸੌ ਲੈ ਕੇ ਗਈ ਸੀ।
ਸੌ ਰੁਪਏ ਕਿੱਲੋ ਪੱਤੀ, ਇੰਨੀ ਮਹਿੰਗੀ।
ਹੋਰ ਹੋਰ ਉਹ ਪੱਤਰਾ ਦੀ ਉਹ ਗੱਲ ਕਰਾਂ। ਲਓ ਜੀ, ਜੀਰੀਆਂ ਡੁੱਬੀਆਂ ਖੜੀਆਂ ਨੇ, ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਜ਼ਿਆਦਾ ਮੀਂਹ ਪਈ ਜਾਂਦਾ। ਹੁਣ ਕਰਦੇ ਆ ਬੰਦ, ਆਪਾਂ ਗੱਡੀ ਚਲਾ ਰਹੇ ਹਾਂ ਕਿਉਂਕਿ।